ਚੜ੍ਹ ਕੇ ਟ੍ਰੇਨਾਂ ਉੱਤੇ ਜਾਣ ਵਾਲੇ ਹੋ, ਗਈਆਂ ਕਿੱਧਰ ਨੇ ਸੋਡੀਆਂ ਟਰਾਲੀਆਂ, ਉਹ ਗਈਆਂ ਕਿੱਧਰ ਨੇ ਸੋਡੀਆਂ ਟਰਾਲੀਆਂ। ਪਹਿਲਾਂ ਮਾਰਦੇ ਸੀ ਸੈਲਫਾਂ ਉਹ ਦੱਬ ਦੱਬ ਕੇ, ਪਹਿਲਾਂ ਮਾਰਦੇ ਸੀ ਸੈਲਫਾਂ ਉਹ ਦੱਬ ਦੱਬ ਕੇ, ਕਹਿੰਦੇ ਦਿੱਲੀ ਵਾਲੇ ਰਾਹ ਅਸੀਂ ਪਾਲੀਆਂ। ਹੁੰਦਾ ਹਰੀ ਸਿੰਘ ਨਲੂਆ ਜੇ ਪੰਥ ਖਾਲਸਾ, ਓਏ ਹੁੰਦਾ ਹਰੀ ਸਿੰਘ ਨਲੂਆ ਜੇ ਪੰਥ ਖਾਲਸਾ, ਉਹਨੇ ਆ ਕੇ ਸੀ ਮੈਦਾਨ ਵਿੱਚ ਗੱਜਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਿਹਾ ਨੀ ਵੱਜਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਿਹਾ ਨੀ ਵੱਜਣਾ। ਛੇ ਛੇ ਮਹੀਨਿਆਂ ਦਾ ਰਾਸ਼ਨ ਓਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ। ਛੇ ਛੇ ਮਹੀਨਿਆਂ ਦਾ ਰਾਸ਼ਨ ਓਏ ਕਰਕੇ ਤੁਰ ਪਏ ਟਰੈਲੀਆਂ ਨੂੰ ਦਿੱਲੀ ਵੱਲ ਭਰ ਕੇ। ਮਾਰ ਦਿਓ ਮੋਕ ਹੁਣ ਕਾਹਤੋਂ ਪਿੱਛੇ ਨੂੰ, ਮਾਰ ਦਿਓ ਮੋਕ ਹੁਣ ਕਾਹਤੋਂ ਪਿੱਛੇ ਨੂੰ, ਉਹ ਡੱਲੇਵਾਲ ਸਾਹਿਬ ਬਾਰਡਰਾਂ ਤੇ ਗੱਜਣਾ, ਉਹ ਡੱਲੇਵਾਲ ਸਾਹਿਬ ਬਾਰਡਰਾਂ ਤੇ ਗੱਜਣਾ। ਥਾਪੀ ਸਾਡਾ ਸਿੱਧੂਆਂ ਦਾ ਰੁਤਬਾ ਗਾ, ਉਹ ਡੱਲੇਵਾਲ ਸਾਹਿਬ ਬਾਰਡਰਾਂ ਤੇ ਗੱਜਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਿਹਾ ਨੀ ਵੱਜਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਿਹਾ ਨੀ ਵੱਜਣਾ। ਟੁੱਟ ਕੇ ਜਮਾਨ ਸਾਡੇ ਬਾਰਡਰਾਂ ਨੂੰ ਪੈ ਗਏ, ਉਹ ਬੰਨ੍ਹ ਕੇ ਕਫਨ ਯੋਧੇ ਸਿਰਾਂ ਨੂੰ ਸੀ ਲੈ ਗਏ। ਟੁੱਟ ਕੇ ਜਮਾਨ ਸਾਡੇ ਬਾਰਡਰਾਂ ਨੂੰ ਪੈ ਗਏ, ਬੰਨ੍ਹ ਕੇ ਕਫਨ ਯੋਧੇ ਸਿਰਾਂ ਨੂੰ ਸੀ ਲੈ ਗਏ। ਦੀਪ ਸਿੱਧੂ ਉਹਨਾਂ ਉੱਥੇ ਯਾਦ ਕਰਿਆ, ਦੀਪ ਸਿੱਧੂ ਉਹਨਾਂ ਉੱਥੇ ਯਾਦ ਕਰਿਆ, ਉਹ ਕੌਮੀ ਯੋਧਿਆ ਤੇ ਮੁੜ ਕੇ ਨਹੀਂ ਲੱਭਣਾ, ਉਹ ਕੌਮੀ ਯੋਧਿਆ ਤੇ ਮੁੜ ਕੇ ਨਹੀਂ ਲੱਭਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਉਹ ਸਾਡਾ ਕੱਲਿਆਂ ਦਾ ਢੋਲ ਜਿਹਾ ਨੀ ਵੱਜਣਾ, ਸਾਰਿਆਂ ਨੂੰ ਇਕੱਠੇ ਹੋ ਕੇ ਪਊਗਾ ਲੜਨਾ, ਇਹ ਬੇਤਾਲਾ ਢੋਲ ਜਿਹਾ ਨੀ ਵੱਜਣਾ। ਬਾਰਡਰ ਖਨੌਰੀ ਇੱਕ ਇਤਿਹਾਸ ਨੂੰ ਬਣਾ ਗਿਆ, ਸ਼ੁਭਕਰਨ ਸ਼ਹੀਦ ਗੋਲੀ ਸਿਰ ਵਿੱਚ ਖਾ ਗਿਆ। ਉਹ ਬਾਰਡਰ ਖਨੌਰੀ ਇੱਕ ਇਤਿਹਾਸ ਨੂੰ ਬਣਾ ਗਿਆ, ਸ਼ੁਭਕਰਨ ਸ਼ਹੀਦ ਗੋਲੀ ਸਿਰ ਵਿੱਚ ਖਾ ਗਿਆ। ਉੱਥੇ ਫਿਰਦੇ ਬਠਿੰਡੇ ਵਾਲੇ ਸ਼ੇਰ ਬੁੱਕਦੇ, ਉੱਥੇ ਫਿਰਦੇ ਬਠਿੰਡੇ ਵਾਲੇ ਸ਼ੇਰ ਬੁੱਕਦੇ, ਕਹਿੰਦੇ ਡਰ ਕੇ ਕਿਸੋਂ ਤੋਂ ਅਸੀਂ ਭੱਜਣਾ, ਕਹਿੰਦੇ ਡਰ ਕੇ ਕਿਸੋਂ ਤੋਂ ਅਸੀਂ ਭੱਜਣਾ। ਉਹ ਸਾਰਿਆਂ ਨੂੰ ਇਕੱਠੇ ਹੋ ਕੇ ਪੈਣਾ ਲੜਨਾ, ਇਹ ਬੇਤਾਲਾ ਢੋਲ ਜਾਣੀ ਵੱਜਣਾ। ਸਾਰਿਆਂ ਨੂੰ ਇਕੱਠੇ ਹੋ ਕੇ ਪਊਗਾ ਲੜਨਾ, ਉਹ ਤੁਹਾਡਾ ਕੱਲਿਆਂ ਦਾ ਢੋਲ ਜਾਣੀ ਵੱਜਣਾ, ਇਹ ਬੇਤਾਲਾ ਢੋਲ ਜਾਣੀ ਵੱਜਣਾ।